ਅਮਰੀਕਾ ਦੇ ਵੱਲੋਂ ਨਵਾਂ ਰਾਹ ਅਖਤਿਆਰ ਕੀਤਾ ਗਿਆ, ਨਵਾਂ ਤਰੀਕਾ ਅਖਤਿਆਰ ਕੀਤਾ ਗਿਆ ਡਿਪੋਰਟ ਕਰਨ ਨੂੰ ਲੈ ਕੇ। ਹੁਣ ਐ ਨਹੀਂ ਪ੍ਰਤੀਤ ਹੋ ਸਕਦਾ ਕਿ ਡਿਪੋਰਟੇਸ਼ਨਸ ਬੰਦ ਕਰ ਦਿੱਤੀਆਂ ਜਾਣਗੀਆਂ, ਡਿਪੋਰਟੇਸ਼ਨਸ ਜਾਰੀ ਰਹਿਣਗੀਆਂ। ਇਹ ਤਾਂ ਸ਼ੋਰਲੀ ਕਿਹਾ ਜਾ ਸਕਦਾ ਹੈ, ਕਿਉਂਕਿ ਅਮਰੀਕਾ ਲਗਾਤਾਰ ਸਖਤੀ ਵਧਾਉਂਦਾ ਨਜ਼ਰ ਆ ਰਿਹਾ, ਲਗਾਤਾਰ ਅਮਰੀਕਾ ਸਰਕਾਰ ਦੇ ਵੱਲੋਂ ਸਖਤੀ ਹੋਰ ਤੀਵਰ ਕੀਤੀ ਜਾ ਰਹੀ ਹੈ ਔਰ ਜਿਸ ਦੇ ਚੱਲਦੇ ਹੁਣ ਨਵਾਂ ਐਲਾਨ ਜਿਹੜਾ ਉਹ ਕਰ ਦਿੱਤਾ ਗਿਆ। ਅਮਰੀਕਾ ਸਰਕਾਰ ਦੇ ਵੱਲੋਂ ਇੱਕ ਨਵਾਂ ਤਰੀਕਾ ਕੱਢ ਲਿਆ ਗਿਆ, ਜਿਸ ਆਧਾਰ ਦੇ ਉੱਤੇ ਹੁਣ ਜਿਹੜੇ ਲੋਕ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ, ਜਿਹੜੇ ਇਲੀਗਲ ਇਮੀਗ੍ਰੈਂਟਸ ਹੈਗੇ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ। ਉਸ ਰਾਹ ਦੀ ਜੇ ਗੱਲ ਕਰੀਏ ਤਾਂ ਉਸ ਦੇ ਵਿੱਚ ਸੈਂਟਰਲ ਅਮਰੀਕੀ ਕੁਝ ਕੰਟਰੀਜ਼ ਸ਼ਾਮਲ ਕੀਤੀਆਂ ਗਈਆਂ ਨੇ, ਉਹਨਾਂ ਦੇ ਨਾਲ ਇੱਕ ਸਹਿਮਤੀ ਬਣਦੀ ਨਜ਼ਰ ਆਈ ਹੈ ਅਮਰੀਕਾ ਸਰਕਾਰ ਦੀ। ਦੱਸ ਦਈਏ ਕਿ ਹੁਣ ਸਿੱਧਾ ਜਿਹੜੇ ਆ ਡਿਪੋਰਟ ਨਹੀਂ ਕੀਤੇ ਜਾਣਗੇ ਲੋਕ, ਸਿੱਧਾ Deportation ਨਹੀਂ ਹੋਏਗੀ, ਸਗੋਂ ਇੱਕ ਮੀਡੀਓਕਰ ਵੇ ਜਿਹੜਾ ਕੱਢਿਆ ਗਿਆ, ਇੱਕ ਮਿਡਲਮੈਨ ਬਣਾ ਦਿੱਤਾ ਗਿਆ ਸੈਂਟਰਲ ਅਮਰੀਕਾ ਨੂੰ, ਜਿਸ ਤੋਂ ਬਾਅਦ ਅੱਗੇ ਹੁਣ ਕਮਰਸ਼ੀਅਲ ਉਡਾਣਾਂ ਦੇ ਵਿੱਚ ਲੋਕ ਆਪੋ ਆਪਣੇ ਘਰਾਂ ਨੂੰ ਭੇਜੇ ਜਾਣਗੇ। ਯਾਨੀ ਕਿ ਹੁਣ ਅਮਰੀਕੀ ਜਹਾਜ਼ ਨਹੀਂ ਆਉਣਗੇ। ਇਹ ਫਿਲਹਾਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਹਦੇ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਅਮਰੀਕੀ ਜਹਾਜ਼ ਹੁਣ ਲੋਕਾਂ ਨੂੰ ਲੈ ਕੇ ਮੁਲਕਾਂ ਦੇ ਵਿੱਚ ਨਹੀਂ ਲੈ ਕੇ ਆਉਣਗੇ, ਸਗੋਂ ਕਮਰਸ਼ੀਅਲ ਉਡਾਣਾਂ ਦੇ ਵਿੱਚ ਡਿਪੋਰਟ ਕੀਤੇ ਗਏ ਲੋਕਾਂ ਨੂੰ ਵਾਪਸ ਲਿਆਂਦਾ ਜਾਵੇਗਾ। ਪਰ ਅਸਲ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ ਉਹਦੇ ਵਿੱਚ ਤਿੰਨ ਮੁਲਕਾਂ ਦਾ ਨਾਮ ਸਾਹਮਣੇ ਆਇਆ ਹੈ। ਉਹਦੇ ਵਿੱਚ ਕੋਸਟਾਰੀਕਾ ਇੱਕ ਵੱਡਾ ਹਿੱਸਾ ਹੈ ਔਰ ਨਾਲ ਹੀ ਪਨਾਮਾ ਤੇ ਗੁਆਟੇਮਾਲਾ, ਇਹ ਦੋ ਮੁਲਕ ਹੋਰ ਜਿਹੜੇ ਪਹਿਲਾਂ ਹੀ ਇਸ MOU ਦੇ ਵਿੱਚ ਸ਼ਾਮਲ ਹੋ ਗਏ ਸੀ ਤੇ ਕੋਸਟਾਰੀਕਾ ਹਾਲ ਹੀ ਦੇ ਵਿੱਚ ਹੋਇਆ ਔਰ ਇਹਨਾਂ ਨੂੰ ਹੁਣ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਇਹ ਜਿਹੜੇ ਮੁਲਕ ਨੇ ਇਹ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹਨਾਂ ਨੂੰ ਐਕਸੈਪਟ ਕਰਨਗੇ, ਕੁਝ ਦੇਰ ਲਈ ਉਹਨਾਂ ਨੂੰ ਆਪਣੇ ਕੋਲ ਡਿਟੇਨਮੈਂਟ ਸੈਂਟਰਸ ਦੇ ਵਿੱਚ ਰੱਖਣਗੇ ਤੇ ਉਸ ਤੋਂ ਬਾਅਦ ਪੂਰੀ ਪ੍ਰਕਿਰਿਆ ਅਮਲ ਦੇ ਵਿੱਚ ਲਿਆ ਕੇ ਤੇ ਅੱਗੇ ਉਹਨਾਂ ਨੂੰ ਕਮਰਸ਼ੀਅਲ ਉਡਾਣਾਂ ਦੇ ਵਿੱਚ ਆਪੋ ਆਪਣੇ ਮੁਲਕ ਵਾਪਸ ਭੇਜ ਦਿੱਤਾ ਜਾਵੇਗਾ। ਦੱਸ ਦਈਏ ਕਿ ਪਨਾਮਾ ਬਾਰਡਰ ਨਜ਼ਦੀਕ ਇੱਕ ਟੈਂਪਰੇਰੀ ਮਾਈਗ੍ਰੈਂਟ ਕੇਅਰ ਸੈਂਟਰ ਬਣਾਇਆ ਗਿਆ, ਉੱਥੇ ਇਹਨਾਂ ਨੂੰ ਰੱਖਿਆ ਜਾਵੇਗਾ। ਹਾਲ ਹੀ ਦੇ ਵਿੱਚ ਜਾਣਕਾਰੀ ਮੁਤਾਬਿਕ 300 ਲੋਕ ਪਨਾਮਾ ਦੇ ਵਿੱਚ ਲਿਆਂਦੇ ਵੀ ਗਏ, ਜਿੱਥੇ ਉਹਨਾਂ ਨੂੰ ਇੱਕ ਨਿੱਜੀ ਹੋਟਲ ਦੇ ਵਿੱਚ ਰੱਖਿਆ ਗਿਆ, ਉਹਨਾਂ ਨੂੰ ਉੱਥੇ ਨਜ਼ਰਬੰਦ ਕੀਤਾ ਗਿਆ ਔਰ ਹੁਣ ਉਡੀਕ ਹੈ ਕਿ ਕਦੋਂ ਉਹਨਾਂ ਲੋਕਾਂ ਨੂੰ ਅੱਗੇ ਆਪੋ ਆਪਣੇ ਮੁਲਕਾਂ ਦੇ ਵਿੱਚ ਭੇਜ ਦਿੱਤਾ ਜਾਵੇਗਾ। ਇਲੀਗਲ ਇਮੀਗ੍ਰੈਂਟਸ ਜਿਹੜੇ ਨੇ ਡਿਪੋਰਟ ਕਰਕੇ ਪਨਾਮਾ ਲਿਆਂਦੇ ਗਏ, ਹੋਟਲ ਦੇ ਵਿੱਚ ਰੱਖੇ ਗਏ, ਕੜੀ ਸੁਰੱਖਿਆ ਦੇ ਵਿੱਚ ਰੱਖੇ ਗਏ। ਹਾਲਾਂਕਿ ਉੱਥੋਂ ਵੀ ਕਈ ਖਬਰਾਂ ਇੱਦਾਂ ਦੀਆਂ ਸਾਹਮਣੇ ਆਈਆਂ ਕਿ ਲੋਕ ਮਦਦ ਦੀ ਗੁਹਾਰ ਲਾਉਂਦੇ ਨਜ਼ਰ ਆਏ ਨੇ। ਖੈਰ, ਪਨਾਮਾ ਦੇ ਵਿੱਚ ਪਨਾਮਾ ਬਾਰਡਰ ਦੇ ਨਜ਼ਦੀਕ ਟੈਂਪਰੇਰੀ ਮਾਈਗ੍ਰੈਂਟ ਕੇਅਰ ਸੈਂਟਰ ਜਿਹੜਾ ਉਹ ਬਣਾਇਆ ਗਿਆ ਤਾਂ ਉੱਥੇ ਹੁਣ ਇਹਨਾਂ ਨੂੰ ਡਿਪੋਰਟ ਕਰਕੇ ਲਿਆਂਦਾ ਜਾਵੇਗਾ ਤੇ ਉੱਥੋਂ ਫਿਰ ਅੱਗੇ ਸੰਬੰਧਿਤ ਮੁਲਕਾਂ ਦੇ ਵਿੱਚ ਇਹਨਾਂ ਲੋਕਾਂ ਨੂੰ, ਇਲੀਗਲ ਮਾਈਗ੍ਰੈਂਟਸ ਨੂੰ ਵਾਪਸ ਭੇਜ ਦਿੱਤਾ ਜਾਵੇਗਾ। ਇਹ ਸਾਰਾ ਪ੍ਰਬੰਧਨ ਜਿਹੜਾ ਉਹ USA ਦੇ ਵੱਲੋਂ ਫੰਡਡ ਹੋਵੇਗਾ, ਯਾਨੀ ਕਿ USA ਸਾਰੇ ਪ੍ਰੋਗਰਾਮ ਨੂੰ ਫੰਡ ਕਰੇਗਾ ਤੇ ਇਸ ਦੀ ਜਿਹੜੀ ਨਿਗਰਾਨੀ ਹੈ ਉਹ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਆਫ ਮਾਈਗ੍ਰੇਸ਼ਨ ਜਿਹੜੀ ਹੈ ਉਹਦੇ ਵੱਲੋਂ ਕੀਤੀ ਜਾਏਗੀ। IOM ਵੱਲੋਂ ਇਹ ਸਾਰੀ ਸੁਪਰਵਿਜ਼ਨ ਕੀਤੀ ਜਾਵੇਗੀ। ਹੁਣ ਵੇਖਣ ਵਾਲੀ ਗੱਲ ਹੈ ਕਿ ਇਸ ਵਿੱਚ ਜਿਵੇਂ 300 ਦੇ ਕਰੀਬ ਜਿਹੜੇ ਲੋਕ ਡਿਪੋਰਟ ਕਰਕੇ ਪਨਾਮਾ ਲਿਆਂਦੇ ਗਏ ਆ, ਹੋਟਲ 'ਚ ਰੱਖੇ ਗਏ ਆ, ਉਹਨਾਂ ਦਾ ਜ਼ਿਕਰ ਚੱਲਦਾ ਪਿਆ, ਉਹਨਾਂ ਨੂੰ ਅਗਾਂਹ ਹੁਣ ਕਦੋਂ ਵਾਪਸ ਆਪੋ ਆਪਣੇ ਮੁਲਕਾਂ ਦੇ ਵਿੱਚ ਲਿਆਂਦਾ ਜਾਵੇਗਾ, ਇਹਦੇ ਉੱਤੇ ਹੁਣ ਵੱਡੀ ਚਰਚਾ ਛਿੜ ਗਈ ਹੈ, ਕਿਉਂਕਿ ਉਹਦੇ ਵਿੱਚ 10 ਮੁਲਕ ਦੱਸੇ ਗਏ ਆ ਜਿਨ੍ਹਾਂ ਦੇ ਲੋਕ ਵਿੱਚ ਸ਼ਾਮਿਲ ਨੇ ਔਰ ਏਸ਼ੀਆ ਦੇ ਨਾਲ ਸੰਬੰਧਿਤ ਰੱਖਣ ਵਾਲੇ, ਜਿਹਦੇ ਵਿੱਚ ਭਾਰਤ ਵੀ ਇੱਕ ਹਿੱਸਾ ਹੈ, ਪਾਕਿਸਤਾਨ, ਅਫਗਾਨਿਸਤਾਨ, ਚਾਈਨਾ ਵੀ ਇੱਕ ਹਿੱਸਾ, ਸ਼੍ਰੀਲੰਕਾ ਵੀ ਇੱਕ ਹਿੱਸਾ ਹੈ ਔਰ ਇਹਨਾਂ ਲੋਕਾਂ ਨੂੰ ਡਿਪੋਰਟ ਕਰ ਦਿੱਤਾ ਗਿਆ। 300 ਦੀ ਗਿਣਤੀ ਜਿਹੜੀ ਉਹ ਦੱਸੀ ਜਾ ਰਹੀ ਹੈ। 300 ਦੀ ਗਿਣਤੀ ਦੇ ਵਿੱਚੋਂ ਹੁਣ ਕਿੰਨੇ ਕੁ ਭਾਰਤੀ ਨੇ ਔਰ ਭਾਰਤੀਆਂ ਦੇ ਵਿੱਚੋਂ ਵੀ ਕਿਹੜੇ-ਕਿਹੜੇ ਸੂਬੇ ਦੇ ਨਾਲ ਤਾਲੁਕ ਰੱਖਣ ਵਾਲੇ ਨੇ। ਹੋ ਸਕਦਾ ਕਿ ਜਦੋਂ ਉਹਨਾਂ ਨੂੰ ਵਾਪਸ ਭਾਰਤ ਲਿਆਂਦਾ ਜਾਵੇ ਤਾਂ ਉਦੋਂ ਇਹ ਜਾਣਕਾਰੀ ਹੁਣ ਸਾਹਮਣੇ ਆ ਜਾਵੇ, ਪਰ ਇਹ ਜ਼ਰੂਰ ਦੱਸਿਆ ਜਾ ਰਿਹਾ ਕਿ ਹੁਣ ਇਹਨਾਂ ਦੀ Deportation ਜਿਹੜੀ ਹੈ ਉਹ ਅਮਰੀਕੀ ਜਹਾਜ਼ਾਂ ਜ਼ਰੀਏ ਨਹੀਂ, ਸਗੋਂ ਕਮਰਸ਼ੀਅਲ ਜਹਾਜ਼ਾਂ ਦੇ ਜ਼ਰੀਏ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ ਆਉਂਦੇ ਸਮੇਂ ਦੇ ਵਿੱਚ ਕਿਸ ਤਰ੍ਹਾਂ Deportation ਹੋਵੇਗੀ, ਕਿੰਨੇ ਲੋਕ ਆਉਣਗੇ, ਕਿੱਥੋਂ ਕਿੱਥੋਂ ਦੇ ਆਉਣਗੇ। ਬਣੇ ਰਹੋ Oneindiapunjabi ਤੇ।